ਬਿਲਕੁਲ, ਮੈਂ ਪਰਮਾਤਮਾ ਦਾ ਸ਼ੁਕਰੀਆ ਅਦਾ ਕਰਦਾ ਇਸ ਗੱਲ ਦੇ ਵਿੱਚ ਵੀ ਆਖਰ ਨੂੰ ਸੱਚ ਤਾਂ ਸਾਹਮਣੇ ਆਇਆ ਹੈ ਨਾ, ਵੀ ਇਸ ਤਰ੍ਹਾਂ ਕਰਕੇ ਆ ਜਿਹੜੀ ਅੱਜ ਫੈਸਲਾ ਹੋਇਆ ਹੈ ਹਾਈ ਕੋਰਟ ਦੇ ਵਿੱਚ, ਤਾਂ ਬੜਾ ਦੁੱਖ ਵੀ ਹੋਇਆ।
ਸਿੱਧੂ ਮੂਸੇਵਾਲਾ ਕਤਲ ਮਾਮਲੇ ਦੇ ਮਾਸਟਰਮਾਈਂਡ ਲਾਰੈਂਸ ਬਿਸ਼ਨੋਈ ਦੀ ਜੇਲ੍ਹ ਵਿੱਚ ਹੋਈ ਇੰਟਰਵਿਊ ਨੂੰ ਲੈ ਕੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਇੱਕ ਕਮੇਟੀ ਤਿਆਰ ਕੀਤੀ ਗਈ ਸੀ। ਕਮੇਟੀ ਨੇ ਹੁਣ ਆਪਣੀ ਰਿਪੋਰਟ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਅੱਗੇ ਦਾਇਰ ਕੀਤੀ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਸਿੱਧੂ ਮੂਸੇਵਾਲੇ ਦੇ ਕਤਲ ਦੇ ਮਾਸਟਰਮਾਈਂਡ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਪੰਜਾਬ ਜੇਲ੍ਹ ਵਿੱਚੋਂ ਕੀਤਾ ਗਿਆ ਸੀ। ਇਸ ਦੇ ਉੱਤੇ ਉਹਨਾਂ ਦੇ ਪਿਤਾ balkaur singh ਦਾ ਬਿਆਨ ਸਾਹਮਣੇ ਆਇਆ ਹੈ, ਜਿਨ੍ਹਾਂ ਨੇ ਕਿਹਾ ਹੈ ਕਿ ਹੁਣ ਸਾਰਾ ਸੱਚ ਸਾਹਮਣੇ ਆ ਗਿਆ ਹੈ ਅਤੇ ਹੁਣ ਪੰਜਾਬ ਸਰਕਾਰ ਕੀ ਮੂੰਹ ਦਿਖਾਵੇਗੀ। ਆਓ ਜਾਣਦੇ ਹਾਂ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਕੀ ਕਿਹਾ ਇਸ ਮਾਮਲੇ ਤੇ।
ਬਿਲਕੁਲ, ਮੈਂ ਪਰਮਾਤਮਾ ਦਾ ਸ਼ੁਕਰੀਆ ਅਦਾ ਕਰਦਾ ਇਸ ਗੱਲ ਦੇ ਵਿੱਚ ਵੀ ਆਖਰ ਨੂੰ ਸੱਚ ਤਾਂ ਸਾਹਮਣੇ ਆਇਆ ਹੈ ਨਾ। ਮੈਨੂੰ ਕੱਲ੍ਹ ਫੈਸਲਾ ਹੋਣ ਤੋਂ ਬਾਅਦ ਕਿਸੇ ਐਡਵੋਕੇਟ ਭਰਾ ਨੇ ਫੋਨ ਕੀਤਾ ਵੀ ਇਸ ਤਰ੍ਹਾਂ ਕਰਕੇ ਆ ਜਿਹੜੀ ਅੱਜ ਫੈਸਲਾ ਹੋਇਆ ਹੈ ਹਾਈ ਕੋਰਟ ਦੇ ਵਿੱਚ, ਤਾਂ ਬੜਾ ਦੁੱਖ ਵੀ ਹੋਇਆ ਉਸ ਗੱਲ ਨੂੰ ਦੇਖ ਕੇ ਵੀ ਇੱਕ ਸਟੇਟ ਦਾ ਸੰਵਿਧਾਨਕ ਅਹੁਦਾ ਹੈ ਨਾ ਡੀ ਜੀ ਪੀ ਸਾਹਿਬ, ਔਰ ਉਹ ਵੀ ਸਰਕਾਰ ਦੇ ਮਗਰ ਲੱਗ ਕੇ ਜੋ ਪੰਜਾਬ ਦੀ ਜਨਤਾ ਨੂੰ ਗੁੰਮਰਾਹ ਕ- ਕਰਨ ਵਾਲਾ ਬਿਆਨ ਦੇ ਰਹੇ ਨੇ। ਮਤਲਬ ਟੋਟਲੀ ਇੱਕ ਬਦਮਾਸ਼ ਦੀ ਇੰਟਰਵਿਊ ਤੇ ਪਰਦਾ ਪਾਉਣ ਵਾਲੀ ਗੱਲ ਕਰ ਰਹੇ ਨੇ। ਉਹਦੀ ਡਰੈਸ ਨੂੰ ਲੈ ਕੇ ਵੀ ਉਹਨਾਂ ਨੇ ਅਹ, ਜੋ ਪ੍ਰੈਸ ਕਾਨਫਰੰਸ ਕੀਤੀ ਸੀ, ਦੇਖੋ ਸਾਰੀ ਹੀ ਅੱਜ ਸਾਬਤ ਹੋ ਗਈ ਕਿ ਪੂਰਾ ਅਹ, ਸੋਚ ਸਮਝ ਕੇ ਬੋਲਿਆ ਗਿਆ ਝੂਠ ਸੀਗਾ ਜਿਹੜਾ ਅੱਜ ਸਿੱਟ ਨੇ ਜਿਹੜੀ ਅੱਜ ਰਿਪੋਰਟ ਦਿੱਤੀ ਹੈ। ਤਾਂ ਇਸ ਤੋਂ ਵੱਧ ਅਫਸੋਸ ਵਾਲੀ ਗੱਲ ਹੋਰ ਨਿਰਾਸ਼ਾਜਨਕ ਗੱਲ ਕੀ ਹੋ ਸਕਦੀ ਹੈ, ਜਿਹੜੀ ਸਟੇਟ ਨੇ ਔਰ ਪੁਲਿਸ ਨੇ ਮਿਲ ਕੇ ਬਿਆਨ ਦਿੱਤੇ ਜਿਹੜੇ ਸਾਰੇ।
ਅਹ ਜਿਸ ਤਰ੍ਹਾਂ ਬਿਸ਼ਨੋਈ ਦੀ ਇੰਟਰਵਿਊ ਨੂੰ ਡਿਲੀਟ ਕਰਵਾਉਣ ਵਾਸਤੇ ਵੀ YouTube ਤੋਂ ਤੁਹਾਨੂੰ ਹਾਈ ਕੋਰਟ ਦਾ ਰੁਖ ਕਰਨਾ ਪਿਆ ਜੀ।
ਬਿਲਕੁਲ, ਅਹ, ਪਹਿਲੀ ਗੱਲ ਤਾਂ ਉਸ ਇੰਟਰਵਿਊ ਨੂੰ ਮੰਨਦੇ ਹੀ ਨਹੀਂ ਸੀ ਵੀ ਉਹ ਪੰਜਾਬ 'ਚ ਹੋਈ ਹੈ। ਫਿਰ ਉਸ ਤੋਂ ਬਾਅਦ ਹਾਈ ਕੋਰਟ ਦੇ ਮਾਨਯੋਗ ਅਦਾਲਤ ਦੇ ਦਖਲ ਦੇ ਨਾਲ ਹੀ ਫਿਰ ਉਹ YouTube ਤੋਂ ਹਟਾਈ ਗਈ ਹੈ ਨਾ। ਮੇਰੇ ਬੇਟੇ ਦੀਆਂ ਪਤਾ ਨਹੀਂ ਕੋਈ ਦੋ ਲਾਈਨਾਂ ਵਿੱਚ ਗਾਣੇ ਦੇ ਵਿੱਚ ਸੀਗੀਆਂ ਕਿ ਨਹੀਂ ਸੀਗੀਆਂ, ਤਾਂ ਚੌਵੀ ਘੰਟਿਆਂ ਦੇ ਵਿੱਚ ਸੈਂਟਰ ਗੌਰਮੈਂਟ ਨੇ ਵੀ ਬੰਦ ਕਰਤਾ ਸੀਗਾ ਗਾਣਾ, ਬੈਨ ਕੀਤਾ ਹੋਇਆ, ਅੱਜ ਤੱਕ ਵੀ ਬੈਨ ਹੈ। ਪਰੰਤੂ ਲਾਰੈਂਸ ਦੀ ਜਿਹੜੀ ਵੀਡੀਓ ਹੈ ਉਹ ਮੇਰਾ ਖਿਆਲ ਹੈ ਗਿਆਰਾਂ ਬਾਰਾਂ ਮਿਲੀਅਨ ਚੱਲੀ ਹੋਈ ਹੈ, ਉਸ ਤੋਂ ਬਾਅਦ ਜਾ ਕੇ ਉਹਨੂੰ ਬੰਦ ਕੀਤਾ ਗਿਆ। ਤਾਂ ਅਹ, ਸਹਿਜੇ ਹੀ ਮਤਲਬ ਇਸ ਗੱਲ ਦਾ ਪਤਾ ਲੱਗਦਾ ਵੀ ਜਿਹੜੀ ਗੌਰਮੈਂਟ ਹੈ ਉਹ ਗੈਂਗਸਟਰਵਾਦ ਨੂੰ ਖੁਦ ਪ੍ਰਚਾਰ ਕਰ ਰਹੀ ਹੈ, ਉਹਦਾ ਉਹਦਾ ਖੌਫ ਪੈਦਾ ਕਰ ਰਹੀ ਹੈ ਜਨਤਾ ਦੇ ਵਿੱਚ।
ਕੀ ਲੱਗਦਾ ਜਿਹੜੀ ਸਰਕਾਰ ਆ ਹਰ ਵਾਰ ਜਿੱਦਾਂ ਪੰਜਾਬ 'ਚ ਇੰਟਰਵਿਊ ਹੋਈ, ਕਿਉਂ ਇਸ ਤਰ੍ਹਾਂ ਦੇ ਬਿਆਨ ਦੇ ਦਿੰਦੀ ਹੈ ਕਿ ਉਹ ਉਹਦੀ ਜਾਂਚ ਕਰਨ ਤੋਂ ਪਹਿਲਾਂ ਹੀ ਸਾਬਤ ਕਰ ਦਿੰਦੀ ਹੈ ਕਿ ਪੰਜਾਬ 'ਚ ਇਹ ਅਹ, ਜਿਹੜਾ ਨਹੀਂ ਹੋਇਆ, ਉਸ ਤੋਂ ਬਾਅਦ ਦੇ ਜਿਹੜੇ ਤੱਥ ਸਾਹਮਣੇ ਆ ਜਾਂਦੇ ਸਨ?
ਦੇਖੋ, ਗੱਲ ਇਹ ਗੱਲ ਕਲੀਅਰ ਹੋ ਗਈ ਹੈ ਨਾ। ਹੁਣ ਤੱਕ ਮੈਂ ਮੈਂ ਤਾਂ ਦੋ ਸਾਲ ਤੋਂ ਕਹਿੰਦਾ ਆ ਰਿਹਾ, ਮੈਂ ਕਿੰਨੇ ਵਾਰ ਤੁਹਾਨੂੰ ਇੰਟਰਵਿਊ ਦੇ ਵਿੱਚ ਕਿਹਾ ਵੀ ਸੱਤ ਤੇ ਅੱਠ ਮਾਰਚ ਦੀ ਰਾਤ ਨੂੰ ਲਾਰੈਂਸ ਜੇਲ੍ਹ 'ਚ ਨਹੀਂ ਸੀ, ਉਹ ਪੰਜਾਬ ਪੁਲਿਸ ਦੀ ਕਸਟਡੀ ਦੇ ਵਿੱਚ ਸੀਗਾ, ਪਰੰਤੂ ਮੇਰੀ ਗੱਲ ਤੇ ਕੋਈ ਗੌਰ ਨਹੀਂ ਕਰਦਾ। ਵੀਰਾ, ਅਸੀਂ ਤਾਂ ਬੋਲ ਹੀ ਸਕਦੇ ਹਾਂ। ਮੈਂ ਬਹੁਤ ਵਾਰ ਇਸ ਗੱਲ ਦਾ, ਇਸ ਡੇਟ ਦਾ ਵੀ ਜ਼ਿਕਰ ਕੀਤਾ ਹੈ। ਤੇ ਹੁਣ ਤਾਂ ਜਿਹੜੀ ਪਹਿਲੀ ਇੰਟਰਵਿਊ ਹੈ, ਦੇਖੋ, ਉਹ ਤਾਂ ਕਲੀਅਰ ਹੀ ਹੋ ਗਈ ਵੀ ਪੰਜਾਬ ਦੇ ਵਿੱਚ ਬਣੀ ਹੈ, ਤੇ ਦੂਸਰੀ ਵਾਰ ਕਹਿ ਰਹੇ ਹੋ ਪੰਜਾਬ ਤੋਂ ਬਾਹਰ ਬਣੀ ਹੈ, ਪਰੰਤੂ ਬਣੀ ਪੰਜਾਬ ਪੁਲਿਸ ਦੀ ਕਸਟਡੀ 'ਚ ਹੀ ਹੈ। ਉਹ ਪਹਿਰੇ 'ਚ ਪੰਜਾਬ ਪੁਲਿਸ ਦੀ ਕਸਟਡੀ ਦੇ ਵਿੱਚ ਹੀ ਸੀਗਾ ਜਦੋਂ ਉਹ ਬਣੀ ਹੈ। ਤਾਂ ਤਾਂ ਇਸ ਗੱਲ ਤੋਂ ਸਾਰੀ ਚੀਜ਼ 'ਚ ਸਪਸ਼ਟ ਹੋ ਗਿਆ ਵੀ ਮੇਰੇ ਪੁੱਤ ਦੇ ਕਤਲ ਦੇ ਵਿੱਚ ਜ਼ਰੂਰ ਕੋਈ ਨਾਮਵਰ ਬੰਦਾ ਹੈ, ਜਿਹਨੂੰ ਬਚਾਉਣ ਦੀਆਂ ਦੇ ਲਈ ਸਰਕਾਰ ਵੀ ਪ- ਪੱਬਾਂ ਭਾਰ ਹੋਈ ਪਈ ਹੈ, ਪੁਲਿਸ ਵੀ ਪੱਬਾਂ ਭਾਰ ਹੋਈ ਪਈ ਹੈ। ਤਾਂ ਆਖਰ ਨੂੰ ਸੱਚ ਸਾਹਮਣੇ ਆ ਜਾਊਗਾ। ਮੈਨੂੰ ਪ੍ਰਮਾਤਮਾ ਤੇ ਮਾਨਯੋਗ ਅਦਾਲਤ ਤੇ ਪੂਰਨ ਭਰੋਸਾ ਹੈ।
ਪੰਜਾਬ ਦੀ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ ਹੁਣ?
ਹਾਂਜੀ,
ਪੰਜਾਬ ਦੀ ਸਥਿਤੀ ਨੂੰ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਲਾਅ ਐਂਡ ਤੁਹਾਡੇ ਸਾਹਮਣੇ ਹੀ ਹੈ ਰੋਜ਼ ਤਾਂ ਆ ਹੁਣ ਤੁਸੀਂ ਸਰਕਾਰ ਨੇ ਜਿਹੜੇ ਗੈਂਗਸਟਰ ਨੇ ਪਰੋਲ ਦੇ ਉੱਤੇ ਇਲੈਕਸ਼ਨ ਕਮਿਸ਼ਨ ਉਹਦੀ ਰੱਦ ਕੀਤੀ ਹੈ, ਤਾਂ ਤੁਹਾਨੂੰ ਸਰਕਾਰ ਦੇ ਜਿਹੜੇ ਲਿੰਕ ਨੇ ਗੈਂਗਸਟਰਾਂ ਨਾਲ, ਬਦਮਾਸ਼ਾਂ ਦੇ ਨਾਲ, ਤਾਂ ਸ਼ਰੇਆਮ ਜੱਗ ਜ਼ਾਹਰ ਨੇ ਸਾਰੇ। ਤੁਹਾਨੂੰ ਆਹ ਕੱਲ੍ਹ ਪਰਸੋਂ ਵਾਰਦਾਤਾਂ ਹੋ ਕੇ, ਲਾਅ ਐਂਡ ਆਰਡਰ ਤਾਂ ਹੁਣ ਮੇਰੇ ਕੋਈ ਕਹਿਣ ਵਾਲੀ ਗੱਲ ਹੀ ਨਹੀਂ। ਰੋਜ਼ ਤੁਸੀਂ ਵਾਰਦਾਤਾਂ, ਰੋਜ਼ ਫਾਇਰਿੰਗ, ਮੇਰਾ ਖਿਆਲ ਹੈ ਗੋਲੀ ਚੱਲਣੀ ਤਾਂ ਹੁਣ ਆਮ ਜਿਹੀ ਗੱਲ ਹੋਈ ਪਈ ਹੈ ਪੰਜਾਬ 'ਚ, ਛੋਟੀ ਜਿਹੀ ਗੱਲ ਤੇ ਫਾਇਰਿੰਗ ਹੋ ਜਾਂਦੀ ਹੈ।